ਕਿ ਜੰਗੀ ਹਾਲਾਤਾਂ ਦੇ ਵਿੱਚ ਪਾਕਿਸਤਾਨ ਦਾ ਬੋਝਾ ਖਾਲੀ ਹੋ ਗਿਆ, ਕਿ ਜੰਗੀ ਹਾਲਾਤਾਂ ਦੇ ਵਿੱਚ ਪਾਕਿਸਤਾਨ ਦੇ ਪੈਸੇ ਮੁੱਕਦੇ ਨਜ਼ਰ ਆ ਰਹੇ ਹੈ, ਕਿ ਇਕਨੋਮੀ ਡਗਮਗਾਉਂਦੀ ਨਜ਼ਰ ਆ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਛਿੜ ਗਈ। ਹਾਲਾਂਕਿ ਉਸ ਸੋਸ਼ਲ ਮੀਡੀਆ ਪੋਸਟ ਤੋਂ ਬਾਅਦ ਪਾਕਿਸਤਾਨ ਦੀ ਜਾਂ ਇਸ ਪੋਸਟ ਦੇ ਜ਼ਰੀਏ ਪਾਕਿਸਤਾਨ ਦੀ ਇਸ ਕਥਿਤ ਸਥਿਤੀ ਦੀ ਖਾਸੀ ਖਿੱਲੀ ਉਡਾਈ ਗਈ ਹੈ। ਕਥਿਤ ਸਥਿਤੀ ਤਾਂ ਕਹਿ ਰਹੇ ਹਾਂ ਕਿਉਂਕਿ ਇਹ ਪੋਸਟ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪਈ ਹੈ, ਇਹ ਵੀ ਵਿਵਾਦਾਂ ਦੇ ਵਿੱਚ ਹੈ। ਕਿ ਇਹ ਸੱਚ ਹੈ ਕਿ ਇਹ ਝੂਠ ਹੈ, ਇਹਦੇ ਬਾਰੇ ਇੱਕ ਅਲੱਗਾ ਚਰਚਾ ਛਿੜ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਆਖਿਰਕਾਰ ਇਹ ਪੋਸਟ ਹੈ ਕੀ ਤੇ ਐਂ ਕਿਉਂ ਕਿਹਾ ਜਾ ਰਿਹਾ ਹੈ ਜਾਂ ਇਹ ਸਵਾਲ ਕਿਉਂ ਚੁੱਕਿਆ ਜਾ ਰਿਹਾ ਹੈ ਕਿ ਪਾਕਿਸਤਾਨ ਦਾ ਕੀ ਬੋਝਾ ਖਾਲੀ ਹੋ ਗਿਆ। ਦਰਅਸਲ ਟਵਿੱਟਰ ਦੇ ਉੱਤੇ ਇੱਕ ਪੋਸਟ ਲਗਾਤਾਰ ਸਰਕੂਲੇਟ ਕਰਦੀ ਪਈ ਹੈ ਔਰ ਇਹ post Economic Affair Division Government of Pakistan ਦੇ ਵੱਲੋਂ ਪਾਈ ਗਈ। ਅੱਗੇ ਗ੍ਰੇ ਟਿਕ ਲੱਗਿਆ ਨਜ਼ਰ ਆ ਰਿਹਾ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਅਧਿਕਾਰਤ ਅਕਾਊਂਟ ਹੈਗਾ, ਇਹ ਕੋਈ ਫੇਕ ਅਕਾਊਂਟ ਨਹੀਂ ਹੈ, ਕਿਸੇ ਨੇ ਟਰੋਲ ਨਹੀਂ ਕੀਤਾ, ਕੋਈ ਪੈਰੋਡੀ ਅਕਾਊਂਟ ਨਹੀਂ ਹੈਗਾ। ਇਹ ਗ੍ਰੇ ਟਿਕ ਜਿਹੜਾ ਇਸ ਗੱਲ ਦਾ ਪ੍ਰਮਾਣ ਹੈ। ਉਸ ਤੋਂ ਅੱਗੇ ਪਾਕਿਸਤਾਨ ਦੇ ਇਕਨੋਮਿਕ ਅਫੇਅਰ ਡਿਵੀਜ਼ਨ ਦੇ ਵੱਲੋਂ ਇਹ ਲਿਖਿਆ ਗਿਆ ਕਿ ਗਵਰਨਮੈਂਟ ਆਫ ਪਾਕਿਸਤਾਨ ਆਪਣੇ ਇੰਟਰਨੈਸ਼ਨਲ ਪਾਰਟਨਰਸ ਨੂੰ ਇਹ ਅਪੀਲ ਕਰਦੀ ਹੈ ਕਿ ਉਹਨਾਂ ਨੂੰ ਹੋਰ ਲੋਨ ਦਿੱਤਾ ਜਾਵੇ। ਲਿਖਦੇ ਨੇ ਕਿ ਆਪਣੇ ਦੁਸ਼ਮਣ ਦੇ ਨਾਲ ਜੰਗੀ ਹਾਲਾਤਾਂ ਦੇ ਮੱਦੇਨਜ਼ਰ ਉਹਨਾਂ ਨੂੰ ਹੈਵੀ ਲਾਸ, ਭਾਰੀ ਨੁਕਸਾਨ ਝੱਲਣਾ ਪਿਆ। ਅੱਗੇ ਇਹ ਵੀ ਜ਼ਿਕਰ ਕੀਤਾ ਹੈ ਕਿ ਜਿਵੇਂ ਜਿਵੇਂ ਵਾਰ ਵੱਧਦੀ ਪਈ ਹੈ, ਜੰਗ ਵੱਧਦੀ ਪਈ ਹੈ, ਉਦਾਂ ਉਦਾਂ ਸਟਾਕਸ ਜਿਹੜੇ ਨੇ ਉਹਨਾਂ ਦੇ ਉਹ ਕ੍ਰੈਸ਼ ਕਰਦੇ ਪਏ ਨੇ ਅਤੇ ਇੰਟਰਨੈਸ਼ਨਲ ਪਾਰਟਨਰਸ ਨੂੰ ਇਹ ਅਪੀਲ ਕਰਦੇ ਪਏ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਅੱਗੇ ਵਰਲਡ ਬੈਂਕ ਨੂੰ ਟੈਗ ਕੀਤਾ ਗਿਆ, ਇੰਡੀਆ ਪਾਕਿਸਤਾਨ ਵਾਰ ਦਾ ਹੈਸ਼ਟੈਗ ਪਾਇਆ ਗਿਆ, ਪਾਕਿਸਤਾਨ ਜ਼ਿੰਦਾਬਾਦ ਦਾ ਹੈਸ਼ਟੈਗ ਪਾਇਆ ਗਿਆ। ਪਰ ਇਹ ਗੱਲ ਸਿਰਫ ਇੱਥੇ ਤੱਕ ਹੀ ਨਿਰਧਾਰਤ ਨਹੀਂ। ਹੁਣ ਇਸ ਚੀਜ਼ ਦਾ ਮਜ਼ਾਕ ਖੂਬ ਉੜਿਆ, ਇਸ ਪੋਸਟ ਦਾ ਮਜ਼ਾਕ ਸੋਸ਼ਲ ਮੀਡੀਆ ਦੇ ਉੱਤੇ ਉਡਾਇਆ ਗਿਆ, ਖਿੱਲੀ ਉਡਾਈ ਗਈ ਹੈ। ਪਰ ਇਹ ਪੋਸਟ ਜਿਵੇਂ ਤੁਹਾਨੂੰ ਦੱਸ ਕੇ ਹਟੇ ਆ ਕਿ ਇਹ ਪੋਸਟ ਇਸ ਵੇਲੇ ਵਿਵਾਦਾਂ ਦੇ ਵਿੱਚ ਹੈ। ਪਹਿਲਾਂ ਇਸ ਪੋਸਟ ਬਾਰੇ ਗੱਲ ਕਰ ਲੈਂਦੇ ਆ ਕਿ ਕੀ ਇਹ ਸੱਚ ਹੋ ਸਕਦੀ ਹੈ ਕਿ ਝੂਠ ਹੋ ਸਕਦੀ ਹੈ। ਇਸ ਤੋਂ ਪਹਿਲਾਂ ਵੀ ਇਹਦੇ ਬਾਰੇ ਚਰਚਾਵਾਂ ਹੋ ਹਟੀਆਂ ਨੇ, ਇਹਦੇ ਇਹਦੇ ਬਾਰੇ ਡਿਸਕਸ਼ਨਸ ਹੋ ਹਟੀਆਂ ਨੇ ਕਿ ਕੀ ਪਾਕਿਸਤਾਨ ਇਸ ਵੇਲੇ ਇਸ ਪੋਜੀਸ਼ਨ 'ਚ ਹੈ ਕਿ ਪਾਕਿਸਤਾਨ ਇਸ ਸੰਭਾਵੀ ਜੰਗ ਨੂੰ ਐਡਰੈਸ ਕਰ ਸਕੇ, ਕਿਉਂਕਿ ਇੱਕ ਪਾਸੇ ਭਾਰਤ ਦੇ ਨਾਲ ਪਾਕਿਸਤਾਨ ਦੀ ਜੰਗ, ਸੰਭਾਵੀ ਜੰਗ ਐਡਰੈਸ ਹੋ ਸਕਦੀ ਹੈ ਤੇ ਦੂਜੇ ਪਾਸੇ ਬਲੋਚਿਸਤਾਨ ਦਾ ਮਸਲਾ ਵੀ ਹੈ। ਪਾਕਿਸਤਾਨ ਨੂੰ ਇੱਕ ਨਹੀਂ ਸਗੋਂ ਦੋ ਦੋ ਮਸਲਿਆਂ ਦੇ ਨਾਲ ਨਜਿੱਠਣਾ ਪੈ ਰਿਹਾ। ਬਲੋਚਿਸਤਾਨ, ਅਫਗਾਨਿਸਤਾਨ, ਇਹ ਇੱਕ ਅਲੱਗਾ ਮਸਲਾ ਪਾਕਿਸਤਾਨ ਵਾਸਤੇ ਬਣਿਆ ਹੋਇਆ। ਇਹੋ ਜਿਹੀ ਪੋਜੀਸ਼ਨ ਦੇ ਵਿੱਚ ਔਰ ਪਾਕਿਸਤਾਨ ਦੀ ਡਗਮਗਾਉਂਦੀ ਅਰਥ ਵਿਵਸਥਾ ਦੇ ਚੱਲਦੇ ਇਸ ਵੇਲੇ ਇਹ ਚਰਚਾਵਾਂ ਇੱਥੇ ਤੱਕ ਤਾਂ ਜ਼ਰੂਰ ਪਹੁੰਚੀਆਂ ਸੀ ਕਿ ਪਾਕਿਸਤਾਨ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ ਹੈ ਆਰਥਿਕ ਪੱਧਰ ਦਾ, ਪਰ ਜਦੋਂ ਇਹ ਪੋਸਟ ਸਾਹਮਣੇ ਆਂਦੀ ਹੈ ਤੇ ਉਸ ਵੇਲੇ ਇਹ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਹੁਣ ਸ਼ਾਇਦ ਪਾਕਿਸਤਾਨ ਵੀ ਇਹ ਸਮਝ ਚੁੱਕਿਆ। ਪਰ ਇੱਥੇ ਆ ਕੇ ਇੱਕ ਹੋਰ ਨੈਰੇਟਿਵ ਸਾਹਮਣੇ ਆਇਆ, ਇੱਕ ਹੋਰ ਨੈਰੇਟਿਵ ਸਾਹਮਣੇ ਆਇਆ ਔਰ ਇਸ ਪੋਸਟ ਨੂੰ ਫੇਕ ਘੋਸ਼ਿਤ ਕੀਤਾ ਗਿਆ। ਇਹ ਵੀ ਤੁਹਾਨੂੰ ਦੱਸਦੇ ਹਾਂ, ਦਰਅਸਲ ਇਸ ਪੋਸਟ ਦੇ ਵਿੱਚ ਜੋ ਇਨਫੋਰਮੇਸ਼ਨ ਦਿੱਤੀ ਗਈ ਹੈ, ਉਸ ਨੂੰ ਸਾਂਝੀ ਕਰਕੇ ਇਹ ਲਿਖਿਆ ਗਿਆ ਕਿ ਅਕਾਊਂਟ ਹੈਕ ਹੋ ਗਿਆ। ਹੈਰਾਨੀ ਦੀ ਗੱਲ ਹੈ ਕਿ ਪਾਕਿਸਤਾਨੀ ਸਰਕਾਰ ਦੇ ਇਕਨੋਮਿਕ ਡਿਵੀਜ਼ਨ ਦਾ ਅਕਾਊਂਟ ਹੈਕ ਹੋ ਗਿਆ। ਹੁਣ ਜੇ ਆਪਾਂ ਉਸ ਤੱਥ ਨੂੰ ਵੀ ਕੰਸੀਡਰ ਕਰੀਏ ਤਾਂ ਉਹਦੇ ਵਿੱਚ ਵੀ ਇਹ ਲਿਖਿਆ ਗਿਆ, ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਹ ਇਨਫੋਰਮੇਸ਼ਨ ਫੇਕ ਹੈ ਔਰ ਇਸ ਨੂੰ ਫੇਕ ਕਹਿਣ ਵਾਲਾ ਜਿਹੜਾ ਟਵਿੱਟਰ ਪੇਜ ਹੈ, ਉਹ ਉਸ ਦਾ ਨਾਮ ਹੈ fact checker M O I B. ਇਸ ਦੇ ਵੱਲੋਂ ਇੱਕ ਵੱਖਰਾ ਟਵੀਟ ਪਾ ਕੇ ਲਿਖਿਆ ਗਿਆ ਕਿ ਫੇਕ ਟਵੀਟ ਹੈ ਤੇ ਨਾਲ ਲਿਖਿਆ ਗਿਆ ਦਾ ਅਕਾਊਂਟ ਵਾਸ ਹੈਕਡ। ਹੈਰਾਨੀ ਦੀ ਗੱਲ ਇਹ ਹੈ ਕਿ ਕੀ ਇਕਨੋਮਿਕ ਅਫੇਅਰ ਡਿਵੀਜ਼ਨ ਪਾਕਿਸਤਾਨ ਦਾ ਉਸ ਦਾ ਅਕਾਊਂਟ ਹੈਕ ਹੋ ਗਿਆ? ਕੀ ਪਾਕਿਸਤਾਨ ਦੀ ਸਰਕਾਰ ਦੇ ਇਸ ਅਦਾਰੇ ਦਾ ਅਕਾਊਂਟ ਹੈਕ ਹੋ ਗਿਆ? ਖੈਰ, ਹੁਣ ਤੱਕ ਦੇ ਤੱਥ ਤੁਹਾਡੇ ਸਾਹਮਣੇ ਰੱਖੇ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi.